ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੀ ਕੜੀ ਬਣਾਉਣ ਲੱਗੇ ਆਂ। ਉਹਦੇ ਵਾਸਤੇ ਆਪਾਂ ਪਿਆਜ਼ ਜਿਹੜੇ ਆ ਬਰੀਕ ਬਰੀਕ ਲੰਬੇ ਲੰਬੇ ਕੱਟ ਲਏ ਆ ਤੇ ਇੱਧਰ ਆਪਾਂ ਲਸਣ, ਅਦਰਕ ਵੀ ਕੱਟ ਲਿਆ ਵਾ ਬਰੀਕ ਬਰੀਕ, ਲਾਲ ਟਮਾਟਰ, ਇਹ ਲਿਆ ਆਪਾਂ ਪੂਤਨਾ ਜੀ, ਇਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਵਾ ਤੇ ਹਰਾ ਲਸਣ, ਆਪਾਂ ਹਰੇ ਲਸਣ ਦੇ ਗੰਢੇ ਜਿਹੜੇ ਉਹ ਪਾਉਣ ਲੱਗੇ ਆ ਕੜੀ ਦੇ ਵਿੱਚ। ਤੇ ਇਹ ਆਪਾਂ ਲੈ ਲਿਆ ਕੜੀ ਪੱਤਾ, ਇਹ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਇਹ ਲਿਆ ਜੀ ਨਾਰਦਾਣਾ। ਇਹ ਸਾਰਾ ਸਮਾਨ ਜਿਹੜਾ ਆਪਾਂ ਵੇਸਣ ਦੀ ਕੜੀ ਬਣਾਵਾਂਗੇ ਉਹਦੇ ਵਿੱਚ ਪਾਵਾਂਗੇ। ਥੋੜੀ ਜਿਹੀ ਆਪਾਂ ਅਜਵਾਇਣ ਪਾਵਾਂਗੇ ਤੇ ਕਾਲੀ ਮਿਰਚ ਵਿੱਚ। ਤੇ ਹੁਣ ਆਪਾਂ ਲਾਉਂਦੇ ਆ ਤੜਕਾ, ਕੜੀ ਵੇਸਣ ਦੀ ਬਣਾਉਂਦੇ ਆ ਨਾਲੇ। ਹਾਂਜੀ, ਤੇਲ ਆਪਾਂ ਸਰੋਂ ਦਾ ਪਾ ਦਿੱਤਾ ਵਾ ਜੀ ਵਿੱਚ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀਰਾ। ਤੇਲ ਆਪਣਾ ਗਰਮ ਹੋ ਗਿਆ ਵਾ। ਜੀਰਾ ਆਪਣਾ ਜਿਹੜਾ ਭੁੱਜ ਗਿਆ ਵਾ ਜੀ। ਹੁਣ ਇਹਦੇ ਵਿੱਚ ਆਪਾਂ ਅਦਰਕ ਜਿਹੜਾ ਬਰੀਕ ਬਰੀਕ ਕੱਟਿਆ ਹੋਇਆ ਵਾ, ਇਹਨੂੰ ਪਾਤਾ ਵਾ। ਵਿੱਚ ਹੀ ਆਪਾਂ ਕੜੀ ਪੱਤਾ ਜਿਹੜਾ ਉਹ ਵੀ ਪਹਿਲਾਂ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਜਿਹੜਾ ਹਰਿਆ ਲਸਣ ਦੇ ਗੰਢੇ ਲਏ ਸੀਗੇ, ਉਹ ਪਾਵਾਂਗੇ, ਭੁੱਜ ਜਾਣਗੇ ਵਿੱਚ ਹੀ। ਹੁਣ ਆਪਾਂ ਪਿਆਜ਼ ਪਾ ਦਾਂਗੇ। ਹੁਣ ਆਪਾਂ ਪੂਤਨਾ ਜਿਹੜਾ ਵਾ ਉਹ ਵੀ ਵਿੱਚ ਹੀ ਪਾ ਦਾਂਗੇ। ਲਾਲ ਟਮਾਟਰ ਜਿਹੜਾ ਉਹ ਵੀ ਆਪਾਂ ਪਾ ਦਾਂਗੇ ਵਿੱਚ।
ਹੁਣ ਜਿਵੇਂ ਜਿਵੇਂ ਮੌਸਮ ਬਦਲਦਾ ਜਾ ਰਿਹਾ ਹੈ, ਉੱਦਾਂ ਹੀ ਹੁਣ ਆਪਾਂ ਗਰਮੀ ਵਾਲੀਆਂ ਜਿਹੜੀਆਂ ਸਬਜ਼ੀਆਂ, ਕੜੀ ਉਹ ਬਣਾਵਾਂਗੇ। ਤੇ ਗਰਮੀਆਂ 'ਚ ਵੈਸੇ ਵੀ ਵੇਸਣ ਦੀ ਕੜੀ ਸਵਾਦ ਲੱਗਦੀ ਆ। ਹੁਣ ਮੌਸਮ ਬਹੁਤ ਚੇਂਜ ਹੋ ਗਿਆ ਵਾ, ਸਿਆਲ 'ਚ ਬਹੁਤ ਘੱਟ ਬਣਾਈ ਦੀ ਆ ਵੇਸਣ ਦੀ ਕੜੀ, ਜ਼ਿਆਦਾਤਰ ਗਰਮੀ 'ਚ ਹੀ ਬਣਾਈ ਦੀ ਆ। ਕਿਹਨੂੰ ਕਿਹਨੂੰ ਪਸੰਦ ਆ ਜੀ ਵੇਸਣ ਦੀ ਕੜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਅਨਾਰਦਾਨਾ ਜਿਹੜਾ ਉਹ ਵੀ ਪਾ ਦਾਂਗੇ ਵਿੱਚ ਹੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਹਲਦੀ, ਇੱਕ ਚਮਚਾ ਹਲਦੀ ਦਾ। ਫਿਰ ਪਾਵਾਂਗੇ ਜੀ ਲੂਣ। ਹੁਣ ਪਾਵਾਂਗੇ ਆਪਾਂ ਮਸਾਲਾ। ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ ਸਵਾਦ ਅਨੁਸਾਰ, ਥੋੜ੍ਹੀ ਜਿਹੀ ਕਾਲੀ ਮਿਰਚ। ਹੁਣ ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਪਾਵਾਂਗੇ, ਜਿਹੜੇ ਮਸਾਲੇ ਆ ਉਹ ਰਲ ਜਾਣ। ਹੁਣ ਪਾਵਾਂਗੇ ਆਪਾਂ ਹਰੀ ਮਿਰਚ ਲੰਬੀ ਲੰਬੀ ਕੱਟੀ ਹੋਈ।
ਤੜਕਾ ਜਿਹੜਾ ਆਪਣਾ ਭੁੱਜ ਗਿਆ ਵਾ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ। ਥੋੜ੍ਹਾ ਜਿਹਾ ਪਾਣੀ ਆਪਾਂ ਵਿੱਚ ਹੋਰ ਪਾਵਾਂਗੇ। ਹੁਣ ਪਾਣੀ ਨੂੰ ਆਪਾਂ ਰਿੱਝਣ ਦੇਵਾਂਗੇ। ਉਦੋਂ ਤੱਕ ਆਪਾਂ ਵੇਸਣ ਜਿਹੜਾ ਵਾ ਉਹਨੂੰ ਆਪਾਂ ਦਹੀਂ ਦੇ ਵਿੱਚ ਮਿਕਸ ਕਰਾਂਗੇ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਪਾਵਾਂਗੇ। ਉਦੋਂ ਤੱਕ ਪਾਣੀ ਜਿਹੜਾ ਆਪਣਾ ਰਿੱਝਣ ਲੱਗ ਜੂਗਾ। ਕੜੀ ਵਾਸਤੇ ਆਪਾਂ ਦਹੀਂ ਜਿਹੜਾ ਵਾ ਉਹ ਲਵਾਂਗੇ। ਹਾਂਜੀ, ਦਹੀਂ ਆਪਾਂ ਇੰਨਾ ਕੁ ਲੈ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਵੇਸਣ, ਫਿਰ ਇਹਨੂੰ ਆਪਾਂ ਘੋਲਾਂਗੇ ਜੀ। ਆਪਾਂ ਇੱਕ ਕੌਲੀ ਵੇਸਣ ਦੀ ਲੈ ਲਈ ਹੈ ਜੀ, ਥੋੜ੍ਹੀ ਜਿਹੀ ਘੱਟ ਹੀ ਲਿਆ ਵਾ। ਜਿੰਨੀ ਕੁ ਆਪਾਂ ਨੂੰ ਕੜੀ ਚਾਹੀਦੀ, ਉਹਦੇ ਹਿਸਾਬ ਨਾਲ ਆਪਾਂ ਵੇਸਣ ਲੈ ਲਿਆ ਵਾ। ਹੁਣ ਇਹਨੂੰ ਆਪਾਂ ਮਿਕਸੀ ਦੇ ਨਾਲ ਘੋਲਾਂਗੇ ਜੀ। ਹਾਂਜੀ, ਆਪਾਂ ਥੋੜ੍ਹਾ ਜਿਹਾ ਵੇਸਣ ਲੈ ਲਿਆ ਤੇ ਪਿਆਜ਼ ਪਾ ਲਿਆ। ਕੜੀ ਵਿੱਚ ਪਾਵਾਂਗੇ ਪਕੌੜੇ। ਥੋੜ੍ਹਾ ਜਿਹਾ ਪਾਤਾ ਆਪਾਂ ਨਮਕ, ਮਸਾਲਾ, ਪੀਸੀ ਮਿਰਚ, ਜੀਰਾ।
ਹਾਂਜੀ, ਵਿੱਚ ਪਾਵਾਂਗੇ ਆਪਾਂ ਅਨਾਰਦਾਨਾ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਘੋਲ ਲਾਂਗੇ, ਫਿਰ ਕੱਢਾਂਗੇ ਪਕੌੜੇ ਕੜੀ ਦੇ ਵਿੱਚ ਪਾਉਣ ਵਾਸਤੇ। ਹਾਂਜੀ, ਹੁਣ ਆਪਣਾ ਜਿਹੜਾ ਵਾ ਕੜੀ ਦਾ ਮਸਾਲਾ ਜਿਹੜਾ ਬਣਾਇਆ ਸੀ ਆਪਾਂ, ਇਹ ਪਾਣੀ ਪਾਇਆ ਵਿੱਚ, ਰਿੱਝਣ ਲੱਗ ਪਿਆ ਵਾ ਤੇ ਹੁਣ ਆਪਾਂ ਵੇਸਣ ਜਿਹੜਾ ਘੋਲਿਆ ਵਾ ਉਹ ਪਾ ਦਾਂਗੇ ਵਿੱਚ। ਹੁਣ ਆਪਾਂ ਇਹਨੂੰ ਕੜੀ ਨੂੰ ਰਿੱਝਣ ਦੇਵਾਂਗੇ, ਉਦੋਂ ਤੱਕ ਆਪਾਂ ਪਕੌੜੇ ਜਿਹੜੇ ਉਹ ਕੱਢ ਲਾਂਗੇ ਤੇ ਫਿਰ ਆਪਣੀ ਕੜੀ ਜਿਹੜੀ ਬਣ ਕੇ ਰੈਡੀ ਹੋ ਜੂਗੀ। ਕੜੀ ਜਿੰਨੀ ਜ਼ਿਆਦਾ ਰਿੱਝੂਗੀ, ਉਨੀ ਜ਼ਿਆਦਾ ਸਵਾਦ ਬਣਦੀ ਆ। ਇਹਨੂੰ ਆਪਾਂ 15-20 ਮਿੰਟ ਵਾਸਤੇ ਰਿੱਝਣ ਦੇਵਾਂਗੇ। ਹਾਂਜੀ, ਆਪਾਂ ਤੇਲ ਕੜਾਹੀ 'ਚ ਪਾ ਕੇ ਰੱਖ ਦਿੱਤਾ ਹੋਇਆ ਵਾ। ਇੱਧਰ ਆਪਾਂ ਵੇਸਣ ਜਿਹੜਾ ਵਾ ਉਹ ਆਪਾਂ ਘੋਲ ਲਿਆ ਵਾ ਤੇ ਹੁਣ ਆਪਾਂ ਕੱਢਾਂਗੇ ਪਕੌੜੇ, ਫੇਰ ਆਪਾਂ ਪਾਵਾਂਗੇ ਕੜੀ ਦੇ ਵਿੱਚ ਪਕੌੜੇ। ਜਦੋਂ ਤੱਕ ਤੇਲ ਗਰਮ ਹੁੰਦਾ ਵਾ, ਉਦੋਂ ਤੱਕ ਆਪਾਂ ਕਰਦੇ ਆ ਇੰਤਜ਼ਾਰ। ਕੜੀ ਆਪਣੀ ਜਿਹੜੀ ਆ ਉਹ ਰਿੱਝਣ ਲੱਗ ਪਈ ਆ। ਬਸ 5-7 ਮਿੰਟ ਹੋ ਗਏ, ਆਪਣੀ ਕੜੀ ਜਿਹੜੀ ਬਣ ਕੇ ਰੈਡੀ ਹੋ ਜਾਣੀ ਆ। ਹਾਂਜੀ, ਤੇਲ ਆਪਣਾ ਜਿਹੜਾ ਉਹ ਗਰਮ ਹੋ ਗਿਆ ਵਾ। ਹੁਣ ਆਪਾਂ ਪਕੌੜੇ ਜਿਹੜੇ ਉਹ ਕੱਢਾਂਗੇ।
ਕੜੀ ਦੇ ਵਿੱਚ ਜਦੋਂ ਤੱਕ ਪਕੌੜੇ ਨਾ ਪੈਣ, ਉਦੋਂ ਤੱਕ ਕੜੀ ਜਿਹੜੀ ਉਹ ਸਵਾਦ ਵੀ ਨਹੀਂ ਲੱਗਦੀ। ਤੇ ਕੜੀ ਦਾ ਨਾਂ ਹੀ ਕੜੀ ਪਕੌੜੇ ਆ, ਤਾਂ ਹੀ ਪਕੌੜੇ ਪੈਣ ਵਿੱਚ ਤਾਂ ਹੀ ਕੜੀ ਵਧੀਆ ਲੱਗਦੀ, ਸਵਾਦ ਲੱਗਦੀ ਖਾਣ 'ਚ। ਕੜੀ ਬਣਾਉਣ ਦੇ ਵਿੱਚ ਟਾਈਮ ਬਹੁਤ ਲੱਗ ਜਾਂਦਾ, ਪਰ ਸਵਾਦ ਵੀ ਬਹੁਤ ਲੱਗਦੀ ਆ ਕੜੀ, ਟਾਈਮ ਤਾਂ ਲੱਗਦਾ ਹੀ ਆ।
ਹਾਂਜੀ, ਆਪਾਂ ਪਕੌੜੇ ਜਿਹੜੇ ਉਹ ਕੱਢ ਲਏ ਆ ਤੇ ਹੁਣ ਇਹਨਾਂ ਨੂੰ ਆਪਾਂ ਪਾਵਾਂਗੇ ਕੜੀ ਦੇ ਵਿੱਚ ਤੇ ਕੜੀ ਜਿਹੜੀ ਉਹ ਆਪਣੀ ਬਣ ਕੇ ਰੈਡੀ ਆ। ਕਿੱਦਾਂ ਦੀ ਲੱਗੀ ਸਾਡੀ ਵੀਡੀਓ ਕੜੀ ਦੀ? ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਕੜੀ ਪਸੰਦ ਵਾ, ਕਿੱਦਾਂ ਦੀ ਲੱਗੀ ਤੁਹਾਨੂੰ ਕੜੀ ਜੀ ਪਕੌੜਿਆਂ ਵਾਲੀ। ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।